ਆਪਣਾ ਕਿਹੜਾ ਏਰੀਆ ਜਿਹੜੀ ਆਪਾਂ ਇੱਥੇ ਜਿੰਸ ਲੈ ਕੇ ਆਏ ਹਾਂ ਢਿੱਲਵਾਂ ਮੰਡੀ?
ਵਾਹਿਗੁਰੂ ਜੀ ਕਾ ਖਾਲਸਾ,
ਆਪਾਂ ਇੱਥੇ ਲੋਕਲ ਨੂਰਪੁਰ ਲਬਾਣਾ।
ਲੋਕਲ ਕਿਹੜਾ ਪਿੰਡ? ਠੀਕ ਹੈ ਜੀ। ਇਹ ਪਾਸੇ ਸਾਰੋਂ ਤੁਸੀਂ ਅਹ ਸ਼ੁਰੂ ਤੋਂ ਇੱਥੇ ਸੁੱਟਦੇ ਹੋ ਝੋਨਾ, ਕੋਈ ਦਿੱਕਤ ਪਰੇਸ਼ਾਨੀ? ਅੱਛਾ ਜੀ, ਪਹਿਲੇ ਦਿਨ ਹੁਣੇ ਤੁਸੀਂ ਵੀ ਹੁਣੇ ਆਏ ਹੋ? ਪਹਿਲਾਂ ਵੀ ਸੁੱਟੀ ਫਸਲ ਕਿ ਅੱਜ ਹੀ?
ਅਸੀਂ ਪਹਿਲਾਂ ਤੋਂ ਹੀ ਆਉਂਦੇ।
ਪਹਿਲਾਂ ਦੇ ਆਉਂਦੇ ਹੋ?
ਹਾਂ, ਕਾਫੀ ਚਿਰ ਤੋਂ ਪਹਿਲਾਂ।
ਖਰੀਦ ਸੰਬੰਧੀ ਕੋਈ ਪਰੇਸ਼ਾਨੀ ਹੋਏ, ਕੋਈ ਅਹ, ਰੇਟ ਦਾ ਕੋਈ ਕੱਟ ਲੱਗਦਾ ਹੋਏ, ਕੋਈ ਗੱਲਬਾਤ ਮੌਚਰ ਦੇ ਹਿਸਾਬ ਨਾਲ, ਜਿੱਦਾਂ ਆਪਾਂ ਕਈ ਕਿਸਾਨ ਹਰਾ ਝੋਨਾ ਵਢਾ ਲੈਂਦੇ ਨੇ।
ਹਿਸਾਬ ਉਦੋਂ ਪਹਿਲਾਂ ਇੱਦਾਂ ਹੀ ਸੀਗਾ ਵੀ ਜਿੱਦਾਂ ਪਹਿਲਾਂ ਜਦੋਂ ਮੋਰਚੇ ਦੇ ਕੇ ਬਾਅਦ 'ਚ ਆ ਜੇ, ਉਹ ਤਾਂ ਡਾਊਨ ਲਾਉਂਦੇ ਸੀਗੇ, ਤੇ ਹੁਣ ਤਾਂ ਅਜੇ ਪਤਾ ਨਹੀਂ, ਤਿੰਨ ਕੁ ਵਜੇ ਤੋਂ ਬਾਅਦ ਲੱਗੂ ਪਤਾ ਵੀ ਜਦੋਂ ਕਦੇ ਆਏ ਚੈੱਕ ਕਰਕੇ।
ਹਾਂਜੀ, ਠੀਕ ਹੈ ਜੀ। ਅਹ, ਇਨ, ਅਹ, ਸਰਕਾਰੀ ਆਪਣੇ ਇੰਸਪੈਕਟਰ ਹੁੰਦਾ ਖਰੀਦ ਕਰਨਾ ਕਿ ਸੈਲਰ ਵਾਲੇ ਹੁੰਦੇ ਨੇ?
ਸਰਕਾਰੀ ਸੈਲਰ ਵਾਲੇ ਜੇ ਮੰਨ ਲਓ ਮੋਰਚੇ ਤੇ ਆ ਜੇ, ਫਿਰ ਸੈਲਰ ਵਾਲਾ ਆਉਂਦਾ ਆ, ਤੇ ਜੇ ਮੋਰਚੇ ਤੋਂ ਬਾਹਰ ਹੋਵੇ ਤਾਂ ਫਿਰ।
ਅੱਛਾ ਜੀ, ਮਤਲਬ ਦੋਨੋਂ ਹੀ ਖਰੀਦ ਚੱਲਣ ਦੀ, ਪ੍ਰਾਈਵੇਟ ਵੀ ਤੇ ਸਰਕਾਰੀ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਧੰਨਵਾਦ। ਉਹ ਜੀ ਸੈਕਟਰੀ ਸਾਹਿਬ, ਕੀ ਹਾਲ ਚਾਲ ਸੀ? ਠੀਕ ਠਾਕ ਜੀ? ਆਪਣੇ ਸੈਕਟਰੀ ਸਾਹਿਬ ਅਹ, ਇੱਥੋਂ ਮੰਡੀ ਬੋਰਡ ਦੇ ਪ੍ਰਧਾਨ ਨੇ, ਇਹ ਵੀ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣਗੇ। ਹਾਂਜੀ ਪ੍ਰਧਾਨ ਜੀ, ਕਿੱਦਾਂ ਆਪਣੀ ਯੂਨੀਅਨ ਦੇ ਵਿੱਚ ਵੀ ਨੇ ਤੇ ਅਸੀਂ ਇਹਨਾਂ ਦੀ ਵੈਸੇ ਵੀ ਡਿਊਟੀ ਲਾਈ ਹੈ ਵੀ ਤੁਸੀਂ ਸਾਰੇ ਕਿਸਾਨਾਂ ਦਾ ਸਾਥ ਦੇਣਾ, ਮੰਡੀ ਬੋਰਡ ਦੀਆਂ ਜਿਹੜੀਆਂ ਦਿੱ- ਦਿੱਕਤਾਂ ਲਿਫਟਿੰਗ ਨੂੰ ਲੈ ਕੇ, ਤਰਪਾਲਾਂ ਨੂੰ ਲੈ ਕੇ, ਵੀ ਕੋਈ ਵੀ ਜਿਹੜੀ ਜਿੰਸ ਉਹਦਾ ਮਤਲਬ ਮੀਂਹ ਦੇ ਨਾਲ ਵੀ ਜਿਹੜਾ ਖਰਾਬ ਅਹ ਖਰਾਬ ਨਾ ਹੋਵੇ, ਕਿਸੇ ਵੀ ਵੀਰ ਭਰਾ ਦਾ ਨੁਕਸਾਨ ਨਾ ਹੋਵੇ, ਉਹਦੇ ਸੰਬੰਧੀ ਇਹ ਤੁਹਾਨੂੰ ਆਪਣੇ ਵਿਚਾਰ ਦੱਸਣਗੇ। ਹਾਂਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਡੀ ਦੇ ਵਿੱਚ ਜਿਹੜਾ ਸੁੱਕਾ ਝੋਨਾ ਆਉਂਦਾ ਉਹਦਾ ਸਹੀ ਰੇਟ ਲੱਗ ਰਿਹਾ। ਇੰਸਪੈਕਟਰ ਸਾਹਿਬ ਆਉਂਦੇ ਆ, ਢੇਰੀਆਂ ਲਿਖਦੇ ਆ, ਬਾਅਦ ਚ ਜਿਹੜੀਆਂ ਗਿੱਲੀਆਂ ਢੇਰੀਆਂ ਰਹਿ ਜਾਂਦੀਆਂ ਵਾ ਉਹਨੂੰ ਸੈਲਰ ਆ ਆ ਕੇ ਵਕਤ ਦੇ ਹਿਸਾਬ ਨਾਲ ਕੱਟ ਲਾ ਕੇ ਭਾਅ ਲਾ ਕੇ ਭਰ ਲਿਆ।
ਉਹ ਮੈਜਰਮੈਂਟ ਦੱਸੋ ਇਹਨਾਂ ਦਾ ਕੋਈ।
ਸਤਾਰਾਂ ਮੁਫਤ ਦਾ ਝੋਨਾ ਜਿਹੜਾ ਸਾਫ਼ ਜਿਹੜਾ ਝੋਨਾ ਉਹ ਇੰਸਪੈਕਟਰ ਲਿਖਦਾ ਉਹਦਾ, ਤੇ ਜਿਹੜਾ ਦੂਜਾ ਵਾ ਸਤਾਰਾਂ ਤੋਂ ਬਾਅਦ ਅਠਾਰਾਂ, ਉੱਨੀ, ਵੀਹ ਜਿੰਨਾ ਵੀ ਹੈਗਾ ਉਹਦੇ ਹਿਸਾਬ ਨਾਲ ਕੱਟ ਲਾ ਕੇ ਉਹ ਸੈਲਰ। ਹੁਣ ਮੈਂ ਕੋਈ ਪਰੇਸ਼ਾਨੀ ਨਹੀਂ ਆਉਣ ਦੀ, ਲੋਕਾਂ ਦਾ ਮੇਰਾ ਤਾਂ ਤੇ ਕਾਫੀ ਪਰੇਸ਼ਾਨੀ ਹੈ, ਲੇਕਿਨ ਠੀਕ ਹੈ।
ਕਿੱਦਾਂ ਮਤਲਬ ਕਿਸਾਨਾਂ ਕਿਹੜੀਆਂ ਕਿਸਾਨਾਂ ਨੂੰ ਆਈਆਂ?
ਗਿੱਲਾ ਝੋਨਾ ਆ ਰਿਹਾ ਸੀ ਪਹਿਲਾਂ, ਬਹੁਤ ਗਿੱਲਾ ਆ ਰਿਹਾ ਸੀ ਝੋਨਾ, ਮੀਂਹ ਪੈ ਗਿਆ, ਬਾਰਿਸ਼ ਹੋ ਗਈ, ਬਾਰਿਸ਼ ਹੋਣ ਦੇ ਨਾਲ ਜਿਹੜਾ ਝੋਨਾ ਸੀਗਾ ਉਹ ਖਰਾਬ ਹੋ ਗਿਆ, ਗਿੱਲਾ ਹੋ ਗਿਆ। ਲੋਕੀ ਜ਼ਿਮੀਂਦਾਰ ਵੀ ਇਹ ਸੋਚਦਾ ਵੀ ਮੈਂ ਥੋੜ੍ਹਾ ਜਿਹਾ ਪਕਾ ਕੇ ਬਣਾਵਾਂ, ਹਾਂਜੀ ਉਹਨੂੰ ਵੀ ਕਾਹਲੀ ਹੁੰਦੀ ਆ। ਕੁਛ ਸਾਡਾ ਇੱਧਰਲਾ ਜਿਹੜਾ ਏਰੀਆ ਇਹ ਸਬਜ਼ੀ ਦੀ ਬੈਲਟ ਆ, ਲੋਕੀ ਇਸ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੀਕੇਯੂ ਏਕਤਾ ਸੰਘਰਸ਼ ਵੱਲੋਂ ਜੋ ਢਿੱਲਵਾਂ ਮੰਡੀ ਦੇ ਸੰਬੰਧੀ ਨਿਰੀਖਣ ਕੀਤਾ ਗਿਆ। ਆਪਾਂ ਪਹਿਲਾਂ ਵੀ ਇਹ ਗੱਲ ਦਾ ਐਲਾਨ ਕੀਤਾ ਵੀ ਜਿੱਥੇ ਵੀ ਦਿੱਕਤਾਂ ਹੁੰਦੀਆਂ ਆਪਣੇ ਕਿਸਾਨ ਵੀਰਾਂ ਨੂੰ ਉਹ ਦੱਸਿਆ ਜਾਏ, ਭਾਵੇਂ ਕਪੂਰਥਲਾ ਹੋਵੇ, ਹਮੀਰਾ ਹੋਵੇ, ਬੇਗੋਵਾਲ ਹੋਵੇ, ਭੁਲੱਥ ਹੋਵੇ, ਨਡਾਲਾ ਮੰਡੀ ਹੋਵੇ। ਉਹਦੇ ਸੰਬੰਧੀ ਅਸੀਂ ਲਗਾਤਾਰ ਜਿਹੜਾ ਉਹ ਆਪਣੇ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਟੱਚ 'ਚ ਆ ਤੇ ਉਹਦੇ ਸੰਬੰਧੀ ਅੱਜ ਜਿਹੜਾ ਢਿੱਲਵਾਂ ਮੰਡੀ ਦਾ ਨਿਰੀਖਣ ਕੀਤਾ ਗਿਆ। ਦੇਖੋ, ਆਲਮੋਸਟ ਜਿਹੜੀ ਫਸਲ ਉਹ ਪੂਰੀ ਤਰ੍ਹਾਂ ਪੱਕ ਚੁੱਕੀ ਹੈ, ਪੂਰੀ ਤਰ੍ਹਾਂ ਮੋਇਸਚਰ ਦੇ ਵਿੱਚ ਇਸ ਵਕਤ ਆ ਰਹੀ ਹੈ। ਫਿਰ ਵੀ ਆਪਾਂ ਲੋਕਾਂ ਦੇ ਵਿਊ ਇੱਥੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਮੰਡੀ ਦੇ ਵਿੱਚ। ਉਹ ਪਤਾ ਲੱਗਾ ਵੀ ਇੱਥੇ ਜ਼ਿਆਦਾ ਜਿਹੜਾ ਕੈਡਰ ਕੁਝ ਮਾਝੇ ਤੋਂ ਇੱਥੇ ਜਿਹੜੀ ਫਸਲ ਸੁੱਟਦਾ, ਕੁਝ ਲੋਕਲ ਬੋਡੀ ਦੇ ਇੱਥੇ ਜਿਹੜੇ ਵਿਲੇਜ ਵਗੈਰਾ ਹੈਗੇ ਨੇ ਉਹ ਇੱਥੇ ਆਪਣੀ ਫਸਲ ਜਿਹੜੀ ਸੁੱਟਦੇ ਨੇ। ਉਹਨਾਂ ਦੇ ਹੀ ਵਿਊ ਲਏ ਨੇ ਤੇ ਉਹ ਕਹਿੰਦੇ ਨੇ ਵੀ ਸਾਨੂੰ ਅਜੇ ਤੱਕ ਕੋਈ ਇੱਥੇ ਦਿੱਕਤ ਪਰੇਸ਼ਾਨੀ ਨਹੀਂ ਆਈ। ਹੋਰ ਵੀ ਆਪਾਂ ਪਿੱਛੇ ਵੀ ਕਈ ਵੀਰਾਂ ਨੂੰ ਪੁੱਛਿਆ, ਉਹ ਵੀ ਕਹਿੰਦੇ ਅੱਜ ਹੀ ਆਏ ਆ। ਉਹਦੇ ਉਸ ਤੋਂ ਇਲਾਵਾ ਜਿਹੜਾ ਲਿਫਟਿੰਗ ਵਗੈਰਾ ਦਾ ਪ੍ਰਬੰਧਨ ਦਾ ਕੰਮ ਉਹ ਸੈਕਟਰੀ ਸਾਹਿਬ ਹੋਰਾਂ ਨੂੰ ਪੁੱਛਿਆ ਸੀ, ਉਹਨਾਂ ਕਿਹਾ ਵੀ ਪਹਿਲਾਂ ਅੱਜ ਤੋਂ ਦੋ ਕੁ ਦਿਨ ਪਹਿਲਾਂ ਥੋੜ੍ਹੀ ਜਿਹੀ ਦਿੱਕਤ ਆਈ ਸੀ, ਪਰ ਹੁਣ ਅਸੀਂ ਉਹ ਸਾਰੀ ਜਿਹੜਾ ਮਸਲਾ ਸ਼ਾਰਟ ਆਊਟ ਕਰ ਲਿਆ। ਸਾਡੀ ਬੇਨਤੀ ਹੈ, ਦੇਖੋ ਅਸੀਂ ਦਫ਼ਤਰ 'ਚ ਵੀ ਗਏ ਸਾਂ ਤੇ ਉੱਥੇ ਨਾ ਆਪਾਂ ਨੂੰ ਅਕਾਊਂਟੈਂਟ ਮਿਲਿਆ, ਨਾ ਆਪਾਂ ਨੂੰ ਚੇਅਰਮੈਨ, ਨਾ ਕੋਈ ਸੈਕਟਰੀ ਉੱਥੇ ਮਿਲਿਆ। ਤੇ ਉਹ ਪਤਾ ਲੱਗਾ ਵੀ ਉਹਨਾਂ ਕੋਲ ਐਡੀਸ਼ਨਲ ਚਾਰਜ ਇੱਥੋਂ ਦਾ, ਪੱਕੇ ਜਿਹੜੇ ਚਾਰਜ ਉਹ ਕੋਈ ਆਦਮਪੁਰ ਦੇ ਨੇ। ਤੋਂ ਬੇਨਤੀ ਕਰਦੇ ਹਾਂ ਵੀ ਜਿਹੜੇ ਅਧਿਕਾਰੀ ਨੇ ਉਹ ਇੱਥੇ ਜਿੱਦਾਂ ਆਪਣਾ ਇੱਕ ਪੂਰਾ ਵਧੀਆ ਤਰੀਕੇ ਨਾਲ ਟਾਈਮ ਟੇਬਲ ਉਹ ਨਿਭਾਉਣ, ਤਾਂ ਜੋ ਜੇ ਕੋਈ ਵੀ ਦਿੱਕਤ ਪਰੇਸ਼ਾਨੀ ਆਉਂਦੀ ਉਹਨਾਂ ਨਾਲ ਕੰਟੈਕਟ ਕਰ ਸਕਣ। ਜੇਕਰ ਕਿਸੇ ਨੂੰ ਫਸਲ ਸੰਬੰਧੀ ਫਿਰ ਵੀ ਮੁਸ਼ਕਲ ਹੱਲ ਨਹੀਂ ਹੁੰਦੀ ਤੇ ਅਸੀਂ ਕਿਸਾਨ ਯੂਨੀਅਨ ਵੱਲੋਂ ਅਪੀਲ ਕਰਦੇ ਹਾਂ ਵੀ ਸਾਡਾ ਨੰਬਰ ਹੈਗਾ ਬਾਹਠ ਅੱਠ ਸੌ ਤਿੰਨ ਇੱਕੀ ਛੇ ਸੌ ਨੌ, ਬਾਹਠ ਅੱਠ ਸੌ ਤਿੰਨ ਇੱਕੀ ਛੇ ਸੌ ਨੌ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਅਸੀਂ ਹਮੇਸ਼ਾ ਤੁਹਾਡੀ ਮਦਦ ਲਈ ਜਿਹੜੇ ਉਹ ਤਤਪਰ ਆ। ਤੇ ਇਸ ਦੇ ਨਾਲ ਜਿਹੜੀ ਅਸੀਂ ਗੌਰਮੈਂਟ ਨੂੰ ਅਪੀਲ ਕਰਦੇ ਹਾਂ, ਦੇਖੋ ਇਹ ਜਿਹੜਾ ਮੰਡੀ ਬੋਰਡ ਦਾ ਜਿਹੜਾ ਮਸਲਾ ਹੈ ਇਹ ਹੈਗਾ ਕੇਂਦਰੀ ਏਜੰਸੀਆਂ ਤੇ ਪੰਜਾਬ ਦੀ ਏਜੰਸੀਆਂ ਨਾਲ ਸੰਬੰਧਿਤ ਹੈ, ਜਿਹਦਾ ਇਹ ਪ੍ਰਬੰਧਨ ਆਪਾਂ ਕਰਦੇ ਹਾਂ। ਆਪਾਂ ਇਹਦੇ ਵਾਸਤੇ ਦੇਖੋ ਦੋ ਹਜ਼ਾਰ ਵੀਹ ਤੋਂ ਇੱਕੀ ਤੱਕ ਇੱਕ ਸਾਲ ਬਾਰਡਰਾਂ ਤੇ ਬੈਠੇ ਰਹੇ, ਅੰਦੋਲਨ ਲੜ ਕੇ ਇਹਨਾਂ ਮੰਡੀਆਂ ਨੂੰ ਬਚਾਇਆ ਤੇ ਇਹਨਾਂ ਦੀ ਜਿਹੜੀ ਪ੍ਰੋਟੈਕਸ਼ਨ ਕਰਨੀ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਭਾਵੇਂ ਉਹ ਕੇਂਦਰ ਦੀਆਂ ਏਜੰਸੀਆਂ ਹੋਣ, ਭਾਵੇਂ ਉਹ ਸੈਂਟਰ ਦੀਆਂ ਏਜੰਸੀਆਂ ਹੋਣ। ਸੋ ਇਸ ਕਰਕੇ ਆਪਾਂ ਬਹੁਤ ਧੰਨਵਾਦੀ ਹਾਂ ਲੋਕਲ ਬੋਡੀ ਦਾ, ਆਪਣੇ ਕਿਸਾਨ ਆਗੂਆਂ ਦਾ, ਜਿਹੜੇ ਜਿਹੜੇ ਇਸ ਮੰਡੀ ਕਰਨ ਦੀ ਨੀਤੀ ਦੇ ਵਿੱਚ ਬਚਾਉਣ ਦੇ ਵਿੱਚ ਉਹਨਾਂ ਸਫਲਤਾ ਹਾਸਲ ਕੀਤੀ। ਨਹੀਂ ਤੇ ਅੱਜ ਸਾਡੀ ਜਿਹੜੀ ਫਸਲ ਉਹ ਯੂਪੀ, ਮੱਧ ਪ੍ਰਦੇਸ਼ ਤੇ ਰਾਜਸਥਾਨ ਵੱਖ-ਵੱਖ ਸਟੇਟਾਂ ਦੀ ਤਰ੍ਹਾਂ ਐਮ ਐਸ ਪੀ ਤੋਂ ਜਿਹੜੀ ਉਹ ਜਿਹੜੀ ਆਪਾਂ ਨੂੰ ਲਾਭ ਮਿਲ ਰਿਹਾ ਉਹ ਨਹੀਂ ਸੀ ਮਿਲਣਾ ਤੇ ਆਪਾਂ ਰੁਲ ਜਾਣਾ ਸੀ। ਸੋ ਆਪਾਂ ਏਕਾ ਕਰੀਏ, ਇਕੱਠੇ ਹੋਈਏ ਤੇ ਜਿੱਥੇ ਵੀ ਕੋਈ ਦਿੱਕਤ ਆਉਂਦੀ ਹੈ ਇਕੱਠੇ ਹੋ ਕੇ ਉਸ ਮਸਲੇ ਦਾ ਜਿਹੜਾ ਉਹ ਹੱਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।